ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਨਮਸਕਾਰ ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਐਸ ਕੇ ਸਕਸੈਨਾ ਦਾ ਪਿਆਰ ਭਰਾ ਨਮਸਕਾਰ। ਦੋਸਤੋ, ਗੱਲ ਕਰਾਂਗੇ ਜਲੰਧਰ ਸ਼ਹਿਰ ਦੀ ਰਣਜੀਤ ਨਗਰ ਦੀ ਗੱਲ ਕਰਾਂਗੇ, ਵਾਰਡ ਨੰਬਰ ਉੱਨੀ ਦੀ ਗੱਲ ਕਰਾਂਗੇ। ਖਾਸ ਤੌਰ ਤੇ ਤਸਵੀਰਾਂ ਦੇ ਨਾਲ ਸਾਡੇ ਵਿੱਚ ਮੈਡਮ ਡੋਲੀ ਸੈਣੀ ਜੀ ਮੌਜੂਦ ਹਨ। ਮੈਡਮ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ Aaj Tak Aamne Saamne ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਇੱਕ ਵਾਰੀ ਫਿਰ ਰਾਜਨੀਤਿਕ ਵਿੱਚ ਪੈਰ ਧਰਿਆ, ਕਿਵੇਂ ਦਾ ਲੱਗ ਰਿਹਾ?
ਪਹਿਲਾਂ ਸਭ ਤੋਂ ਪਹਿਲਾਂ ਆਮਨੇ ਸਾਹਮਣੇ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਮੈਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ
ਜੀ ਜੀ ਜੀ
ਤੇ ਇਸ ਚੀਜ਼ 'ਚ ਆਉਣ ਲਈ ਮੈਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਮੈਨੂੰ ਪਹਿਲਾਂ ਵੀ ਮੈਂ ਸੋਸ਼ਲ ਕੰਮ ਕਰਦੀ ਰਹੀ ਹਾਂ ਤੇ ਹੁਣ ਕਰਕੇ ਆਪਣੇ ਆਪ ਨੂੰ ਇੱਕ ਸੈਟਿਸਫੈਕਸ਼ਨ ਮਿਲਦੀ ਹੈ ਕਿ ਹਾਂ, ਮੈਂ ਕਰ ਮੈਂ ਕਿਸੇ ਲਈ ਕੁਝ ਕਰ ਰਹੀ ਹਾਂ, ਹੈ ਨਾ, ਚਾਹੇ ਉਹ ਦਿਨ ਹੈ ਚਾਹੇ ਰਾਤ ਹੋਏ।
ਜੀ ਜੀ ਹੂੰ ਹੂੰ
ਮੇਰੀ ਮੇਰੀ ਇਹੀ ਮਨ ਦੀ ਹੁੰਦੀ ਹੈ ਕਿ ਕੋਈ ਮੇਰੇ ਕੋਲ ਆਇਆ ਤਾਂ ਉਹਦਾ ਕੰਮ ਤੋਂ ਕੰਮ ਕਰਨ ਤੋਂ ਬਿਨਾਂ ਮੈਂ ਉਹਨੂੰ ਭੇਜਾਂ ਨਾ।
ਇਹ ਜੀਤੇ ਭਾਈ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੁਣ ਫਿਰ ਚੁਣਾਵ ਆ ਗਏ ਨੇ, ਮੁੱਦੇ ਲੋਕਾਂ ਦੇ ਬਹੁਤ ਨੇ, ਦੋਵਾਂ ਸਾਲਾਂ ਤੋਂ ਕਿਸੇ ਜਨਤਾ ਦਾ ਕੋਈ ਕੰਮ ਨਹੀਂ ਹੋਇਆ, ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ ਤੇ ਆਮ ਜਨਤਾ ਨੂੰ ਵੀ ਪਤਾ। ਜਿਵੇਂ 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 ਖਲਾਰਾ ਸੀ ਉਵੇਂ ਹੀ ਖਲਾਰਾ ਰਹਿ ਗਿਆ, ਦੂਜੀਆਂ ਪਾਰਟੀਆਂ ਆਈਆਂ ਤੇ ਲੋਕਾਂ ਦੇ ਵਿੱਚ ਫਿਰ ਇੱਕ ਤੋਂ ਹੀ ਕਹਿਣ ਤੋਂ ਭਾਵ ਕਿ ਜਨਤਾ ਕਹਿੰਦੀ ਕਿ ਸਾਨੂੰ ਗੁੰਮਰਾਹ ਕੀਤਾ ਗਿਆ। ਵਾਰਡ ਨੰਬਰ ਪਹਿਲਾਂ ਸਰ ਸਾਡਾ ਜਿਹੜਾ ਸੀ ਉਹ ਕਿੰਨਾ ਸੀ ਪਹਿਲਾਂ?
ਨਮਸਕਾਰ, ਮੈਂ Aaj Tak Aamne Saamne ਵਾਲੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੁਸੀਂ ਅੱਜ ਸਾਨੂੰ ਰੂਬਰੂ ਕਰਾਉਂਦੇ ਜਨਤਾ ਸਾਡੇ ਦੇ ਨਾਲ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ।
ਜੀ ਜੀ
ਨੰਬਰ ਇੱਕ ਤੇ ਤੁਸੀਂ ਉਹ ਗੱਲ ਕੀਤੀ ਆ ਕਿ ਰਣਜੀਤ ਨਗਰ ਵਗੈਰਾ ਜਾਂ ਮੇਰੇ ਏਰੀਆ ਦੇ ਵਾਰਡ ਨੰਬਰ ਪੰਦਰਾਂ ਦੇ ਵਿੱਚ ਰਣਜੀਤ ਨਗਰ ਪੁਲਿਸ ਲਾਈਨ, ਰਜਿੰਦਰ ਨਗਰ, ਕਾਂਗਰਸ ਪੀਏਪੀ, ਇਹ ਕਾਫੀ ਵਾਰਡ ਸੀਗਾ ਜਿਹੜਾ ਇਹਦੇ ਵਿੱਚੋਂ ਰਣਜੀਤ ਨਗਰ ਪੁਲਿਸ ਲਾਈਨ ਪੀਏਪੀ ਇਹ ਨਿਕਲ ਗਏ।
ਜੀ
ਹੁਣ ਸਿਰਫ ਲਾਡੋਵਾਲੀ ਰੋਡ, ਪ੍ਰੀਤ ਨਗਰ, ਸਹਿਗਲ ਕਲੋਨੀ, ਰਜਿੰਦਰ ਨਗਰ ਤੇ ਰੇਲਵੇ ਕਲੋਨੀ ਤੇ ਹਰਗੋਬਿੰਦਪੁਰਾ, ਇਹ ਕੁਛ ਏਰੀਏ ਆ, ਮਤਲਬ ਬਹੁਤ ਬਹੁਤ ਘੱਟ ਹੋ ਗਿਆ। ਹਾਂਜੀ,
ਸਰ, ਵਾਰਡ ਨੰਬਰ ਚੇਂਜ ਕਰਨ ਕਿਉਂ, ਕੀ ਕਾਰਨ ਸੀ? ਕਿਉਂ ਉਧਰ ਦੀਆਂ ਵੋਟਾਂ ਉਧਰ ਦੇ ਅੱਧੇ ਅੱਧੇ ਕਰ ਸੜਕਾਂ ਦੇ ਵਿੱਚ ਲੋਕਾਂ ਨੂੰ ਅਜੇ ਤੱਕ ਨਹੀਂ ਪਤਾ ਸਾਡਾ ਵਾਰਡ ਕਿਹੜਾ ਹੈਗਾ, ਕਾਰਨ ਕੀ ਸੀ ਸਰ?
ਇਹ ਮੌਜੂਦਾ ਸਰਕਾਰ ਦੀਆਂ ਪਾਲਿਸੀਆਂ ਸੀਗੀਆਂ ਕਿ ਅਸੀਂ ਜਿਹੜੇ ਕੰਮ ਕਰ ਰਹੇ ਵਿਅਕਤੀ ਆ, ਕੌਂਸਲਰ ਆ, ਉਹਨਾਂ ਨੂੰ ਆਪਣੇ ਹੋਰ ਬੰਦੇ ਐਡਜਸਟਮੈਂਟ ਕਰਨ ਦੀ ਉਹਨਾਂ ਨੇ ਉਹਨਾਂ ਨੂੰ ਕੱਟ ਵੱਢ ਕੀਤੀ ਹੈ, ਤੇ ਜਿਹਦੇ 'ਚ ਆਮ ਜਨਤਾ ਨੂੰ ਬਹੁਤ ਪ੍ਰੋਬਲਮ ਦਿੱਕਤ ਹੋਈ, ਗਲੀ ਨਾਲ ਗਲੀ ਅਲੱਗ ਕਰ ਦਿੱਤੀ ਹੈ, ਮੁਹੱਲੇ ਤਾਂ ਅਲੱਗ ਹੋਣੇ, ਹੁਣ ਗਲੀਆਂ ਨਾਲ ਗਲੀਆਂ ਅਲੱਗ ਕਰ ਦਿੱਤੀਆਂ। ਤੇ ਜਿਹੜਾ ਮੇਨ ਆ ਉਹਨਾਂ ਨੂੰ ਐਸ ਟੀ ਰਹਿਣ ਦੇ ਜਿਹੜੇ ਨਵੇਂ ਵਾਰਡ ਆ ਸਰ, ਉਹ ਸਰਕਾਰ ਦੀਆਂ ਪਾਲਿਸੀਆਂ ਆ, ਉਹਨੇ ਬਣਾਉਣਾ ਆ, ਪਰ ਇਹਦੇ ਵਿੱਚ ਜੋ ਵੀ ਹੈ।
ਫਿਰ ਤੇ ਐਵੇਂ ਵੀ ਹੋ ਗਿਆ ਨਾ ਕਿ ਹੁਣ ਜਿਸ ਵਾਰਡ ਜਿਹੜਾ ਤੋੜ ਦਿੱਤਾ ਸੈਂਟਰ ਚੋਂ, ਪਾਰਟ ਕਰ ਦਿੱਤੇ ਗਏ ਨੇ, ਉਸ ਵਾਰਡ ਵਿੱਚ ਤੁਹਾਡੇ ਚਾਹਨੇ ਵਾਲੇ ਬਹੁਤ ਜ਼ਿਆਦਾ ਹੋ ਸਕਦੇ ਨੇ, ਬਹੁਤ ਜ਼ਿਆਦਾ ਹੋਣਗੇ ਵੀ। ਐਵੇਂ ਵੀ ਹੋ ਸਕਦਾ ਕਿ ਸਰਕਾਰ ਨੇ ਚਾਹਨੇ ਵਾਲਿਆਂ ਨੂੰ ਥੋੜਾ ਹਟਾ ਦਿੱਤਾ ਹੋਇਆ ਹੈ ਜਾਂ ਆਪਣੀ ਸਰਕਾਰ ਬਣਾਉਣ ਵਾਸਤੇ, ਆਪਣੇ ਐਮਸੀ ਨੂੰ ਖੜਾ ਕਰਨ ਵਾਸਤੇ ਕੁਝ ਨਵੀਆਂ ਪਾਲਿਸੀ ਉਪਰਾਲੇ ਕਰਤੇ ਹੋਣਗੇ।
ਇਹੀ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਗਲੀ ਨਾਲ ਗਲੀ ਅਲੱਗ ਕਰ ਦਿੱਤੀ ਹੈ।
ਜੀ। ਜੀ।
ਜਿਹੜੇ ਕਾਉਂਸਲਰ ਦੀ ਜਾਂ ਕਿ ਜਿਹੜਾ ਵੀ ਸੋਸ਼ਲ ਵਰਕ ਕਰਦਾ ਆ, ਜਿੱਥੇ ਉਹਦਾ ਪ੍ਰਭਾਵ ਹੈਗਾ ਆ, ਉਹਨੂੰ ਕਾਟ ਆਫ ਕਰ ਦਿਓ, ਕੈਂਚੀ ਦੇ ਨਾਲ ਉਹਨੂੰ ਕੱਟ ਦਿਓ, ਉਹ ਗਲੀ ਕੱਟ ਦਿਓ। ਗਲੀਆਂ ਚੋਂ ਗਲੀਆਂ ਅਲੱਗ-ਅਲੱਗ ਕਰ ਦਿੱਤੀਆਂ ਹੋਈਆਂ ਇਹਨਾਂ ਨੇ। ਚਲੋ ਸਾਡਾ ਤਾਂ ਅਲੱਗ ਆ, ਜਿਹੜਾ ਸ਼ਹਿਰ ਦੇ ਵਿੱਚ ਹੈਗੇ ਆ ਉਹ ਵਾਰਡਾਂ ਦਾ ਬਹੁਤਾ ਜ਼ਿਆਦਾ ਗਲੀਆਂ ਨਾਲ ਗਲੀਆਂ ਕੱਟ ਦਿੱਤੀਆਂ ਗਈਆਂ ਤੇ ਉਹਦੇ ਵਿੱਚ ਉਹਨਾਂ ਨੇ ਆਪਣੇ ਨੁਮਾਇੰਦਿਆਂ ਨੂੰ ਫਾਇਦਾ ਪਹੁੰਚਾਉਣ ਨੂੰ ਸਰਕਾਰ ਨੇ ਕੰਮ ਕੀਤਾ, ਪਬਲਿਕ ਹਿੱਤ ਕੰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਗਲੀਆਂ ਵੰਡਣ ਦੀ ਗੱਲ ਕੀਤੀ ਆ, ਵੰਡੇ ਪਾਏ ਆ।
ਜੀ ਜੀ ਜੀ। ਮੈਡਮ, ਇਸ ਤਰ੍ਹਾਂ ਵੀ ਲੱਗਦਾ ਕਿ ਜਿਵੇਂ ਕਿ ਇਹ ਪਰਿਵਾਰ ਪਰਿਵਾਰ ਹੀ ਸਾਰੇ ਅਲੱਗ ਕਰਤੇ ਹੋਣ ਸਾਰਿਆਂ ਦੇ?
ਦੇਖੋ ਜੀ, ਜਿੰਨਾ ਮਰਜ਼ੀ ਕਰ ਲੈਣ ਪਰਿਵਾਰ ਅਲੱਗ-ਅਲੱਗ, ਜਿਹਨੂੰ ਕੰਮ ਦਾ ਜਨੂਨ ਹੈ ਨਾ, ਸਾਨੂੰ ਜਿੱਥੇ ਵੀ ਅਸੀਂ ਚਾਹਾਂਗੇ, ਜਿੱਥੇ ਵੀ ਸਾਨੂੰ ਦੇ ਦੇਣ, ਮੈਂ ਬੇਝਿਜਕ ਕਹਿੰਦੀ ਪਈ ਆ, ਮੇਰੀ ਵਰਕਿੰਗ ਮੈਂ ਉੱਥੇ ਕਰਾਂਗੀ।
ਜੀ। ਜੀ ਜੀ।
This is Channels Television's breaking news.
ਮੇਰਾ ਉਹੀ ਪਰਿਵਾਰ ਆ। ਮੈਂ ਜਿਹੜੇ ਛੱਡ ਵੀ ਦਿੱਤੇ, ਮੈਂ ਉਹਨਾਂ ਦੇ ਕੰਮ ਥੋੜ੍ਹਾ ਕਰਨੇ ਛੱਡ ਦੇਣੇ ਆ।
ਜੀ ਜੀ।
ਮੈਂ ਪਹਿਲਾਂ ਵੀ ਕਰਦੀ ਸੀ, ਮੈਂ ਅੱਜ ਵੀ ਕਰਾਂਗੀ। ਜਿਹੜੇ ਮੇਰੇ ਨਵੇਂ ਜੁੜੇ ਵੀ ਆ, ਮੈਂ ਉਹਨਾਂ ਦਾ ਵੀ ਕਰਾਂਗੀ ਕੰਮ।
ਅੱਛਾ ਮੈਡਮ, ਦੋ ਸਾਲ ਦੇ ਵਿੱਚ ਹੁਣ ਤੁਸੀਂ ਡੋਰ ਟੂ ਡੋਰ ਜਨਤਾ ਕੋਲ ਜਾ ਰਹੇ ਹੋ, ਪਰਿਵਾਰ ਮਿਲਦੇ ਵੀ ਨੇ, ਕੁਝ ਉਹ ਵੀ ਪਰਿਵਾਰ ਮਿਲਦੇ ਹੋਣਗੇ ਜਿੰਨੇ ਦੀ ਵੋਟਾਂ ਅਲੱਗ ਹੋ ਗਈਆਂ ਤੁਹਾਡੇ ਤੋਂ, ਮਤਲਬ ਤੁਹਾਡੇ ਚਾਹਨੇ ਵਾਲੇ ਨੇ। ਤੇ ਹੁਣ ਜਨਤਾ ਦੀ ਸਮੱਸਿਆ ਤੁਹਾਨੂੰ ਕੀ ਕੀ ਵੇਖਣ ਨੂੰ ਸੁਣਨ ਨੂੰ ਕੀ ਆਉਂਦੀ ਹੈ, ਕੀ ਕਹਿੰਦੇ ਆ ਤੁਹਾਡੇ ਕੋਲ?
ਜਿਸ ਤਰ੍ਹਾਂ ਕਿ ਜਿਹੜੇ ਕਿ ਹੁਣ ਮੇਰੇ ਤੋਂ ਜਿੱਦਾਂ ਪੀਏਪੀ ਲੈ ਲਓ, ਪੁਲਿਸ ਲਾਈਨ ਲੈ ਲਓ ਜਾਂ ਰਣਜੀਤ ਨਗਰ ਲੈ ਲਓ, ਰਜਿੰਦਰ ਨਗਰ ਲੈ ਲਓ, ਜਿਹੜੇ ਸਾਡੇ ਨਾਲ ਬਿਲਕੁਲ ਕੱਟ ਆਫ ਕਰ ਦਿੱਤੇ ਹੋਏ ਨੇ। ਮੈਨੂੰ ਬਕਾਇਦਾ ਉਹਨਾਂ ਦੇ ਫੋਨ ਆਉਂਦੇ ਆ ਕਿ ਕੋਈ ਮੈਡਮ ਕਹਿੰਦਾ ਹੈ, ਕੋਈ ਭਾਬੀ ਜੀ ਕਹਿੰਦਾ ਹੈ, ਕੋਈ ਦੀਦੀ ਕਹਿੰਦਾ ਹੈ, ਆਪਣੇ ਪਿਆਰ ਦੇ ਹਿਸਾਬ ਦੇ ਨਾਲ ਜੋ ਵੀ ਸਾਡਾ ਕੰਮ ਅਸੀਂ ਉਹਨਾਂ ਦਾ ਕਰੀਦਾ ਕਿ ਸਾਨੂੰ ਤੁਸੀਂ ਚਾਹੀਦੇ, ਤੁਸੀਂ ਸਾਡੇ ਵੱਲ ਕਿਉਂ ਨਹੀਂ ਆਏ? ਵਿਚਾਰੇ ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡਾ ਏਰੀਆ ਹੁਣ ਸਾਡੇ ਨਾਲ ਅਟੈਚ ਹੈ ਜਾਂ ਨਹੀਂ ਹੈ। ਉਹ ਮੈਨੂੰ ਪੁੱਛਦੇ ਕਿ ਅਸੀਂ ਕਿੱਧਰ ਚਲੇ ਗਏ ਭਾਬੀ, ਸਾਨੂੰ ਤੁਸੀਂ ਚਾਹੀਦੇ ਆ, ਹਨਾ। ਅਸੀਂ ਮੈਂ ਫਿਰ ਉਹਨਾਂ ਨੂੰ ਇਹੀ ਗੱਲ ਕਹਿਣੀ ਹੁੰਨੀ ਆ ਕਿ ਕੋਈ ਨਹੀਂ, ਭਾਵੇਂ ਮੈਂ ਮੈਨੂੰ ਤੁਹਾਡੇ ਤੋਂ ਅਲੱਗ ਕੀਤਾ ਆ, ਪਰ ਮੈਂ ਵੀ ਉੱਥੇ, ਤੁਸੀਂ ਵੀ ਉੱਥੇ, ਜਦੋਂ ਮਰਜ਼ੀ ਚੌਵੀ ਘੰਟੇ ਦਿਨ ਰਾਤ, ਜਦੋਂ ਇਸ ਭੈਣ ਦੀ, ਇਸ ਭਾਬੀ ਦੀ ਜੇ ਕਿਸੇ ਨੂੰ ਜਦੋਂ ਵੀ ਲੋੜ ਹੈਗੀ ਆ, ਮੈਂ ਉਹਦੇ ਲਈ ਮੋਢੇ ਨਾਲ ਮੋਢਾ ਲਾ ਕੇ ਖੜੀ ਰਵਾਂਗੀ।
ਤੇ ਹੁਣ ਸਮੱਸਿਆ ਕੀ ਆ ਰਹੀ ਹੈ ਗਲੀਆਂ ਮਹੱਲਿਆਂ ਦੇ ਵਿੱਚ ਜੋ ਤੁਸੀਂ ਜਾਂਦੇ ਹੋ, ਲੋਕੀ ਕੀ ਡਿਮਾਂਡ ਕਰਦੇ ਕਿ ਸਾਡੇ ਕਿਹੜੇ ਕੰਮ ਜਿਹੜੇ ਨਹੀਂ ਹੋ ਰਹੇ?
ਮੇਨਲੀ ਸਮੱਸਿਆ ਇਸ ਵੇਲੇ ਦੋ ਸਾਲ ਦੀ ਨਾ ਇਹ ਕਾਰਪੋਰੇਸ਼ਨ ਦੇ ਆਪਣੇ ਹੋਣ ਕਾਰਨ ਇਲੈਕਸ਼ਨ, ਸਮੱਸਿਆ ਆ ਰਹੀ ਹੈ ਸੀਵਰੇਜ ਮੇਨਲੀ ਲਾਈਟਸ ਦੀ, ਮੇਨਲੀ ਲਾਈਟਸ ਕਾਰਨ, ਜਿਹੜੇ ਸਟਰੀਟ ਲਾਈਟ ਕਾਰਨ ਹੁਣ ਪਿੱਛੇ ਹੜਤਾਲ ਹੋ ਗਈ, ਉਹਦੇ ਕਾਰਨ ਜਿਹੜੇ ਬੰਦ ਆ, ਉਸੇ ਕਾਰਨ ਚੋਰੀਆਂ ਸਭ ਕੁਝ ਹੋ ਰਿਹਾ ਆ ਬਿਲਕੁਲ, ਕਿਉਂਕਿ ਹਨੇਰੇ ਦਾ ਫਾਇਦਾ ਹਰ ਚੀਜ਼ ਲੈ ਰਹੀ ਹੈਗੀ ਆ।
ਜੀ।
ਬੇਰੁਜ਼ਗਾਰੀ ਦਾ ਕੰਮ ਹੋ ਗਿਆ ਹੈ, ਅਡਿਕਟ ਬੱਚੇ ਹੋ ਗਏ ਹੋਏ ਆ, ਹਨਾ, ਕਿਉਂਕਿ ਇਹਨਾਂ ਚੀਜ਼ਾਂ ਨੂੰ ਹੀ ਮੇਨ ਕਰਦੇ ਕਿ ਸੀਵਰੇਜ ਦੀ ਮੇਨ ਹੈ, ਸੜਕਾਂ ਦੀ ਮੇਨ ਹੈ, ਕਿਉਂਕਿ ਜਦ ਤੱਕ ਅਸੀਂ ਹਾਊਸ ਦੇ ਵਿੱਚ ਉਸ ਚੀਜ਼ ਨੂੰ ਕਲੀਅਰ ਨਹੀਂ ਕਰਾਂਗੇ, ਤਦ ਤੱਕ ਅਸੀਂ ਅੱਗੇ ਨਵਾਂ ਕੰਮ ਕਿਸ ਤਰ੍ਹਾਂ ਕਰ ਲਵਾਂਗੇ?
ਜਿੰਨੇ ਕੰਮ ਮੇਰੇ, ਪਰ ਇਹ ਆ ਕਿ ਮੈਂ ਉਹ ਦੋ ਸਾਲ ਤੋਂ ਪਹਿਲਾਂ ਜਿਹੜੀ ਮੇਰੀ ਵਰਕਿੰਗ ਸੀ, ਜਿੰਨੇ ਮੈਂ ਕਰਵਾਏ ਹੋਏ ਸੀ, ਉਹ ਦੋ ਸਾਲਾਂ ਦੇ ਵਿੱਚ ਜਿਹੜੇ ਰਹਿੰਦੇ ਵੀ ਸੀ, ਜਿਹੜੇ ਮੇਰੇ ਕੀਤੇ ਹੋਏ ਕੰਮ, ਸਰਕਾਰ ਨੇ ਆਪਣੀ ਵਾਹਵਾਹੀ ਲੈਣ ਲਈ ਸਭ ਕੁਝ ਕਰ ਲਿਆ। ਚਲੋ, ਪਰ ਹਰ ਬੰਦੇ ਨੂੰ, ਹਰ ਪਬਲਿਕ ਨੂੰ, ਹਰ ਮੇਰੇ ਪਰਿਵਾਰ ਨੂੰ ਪਤਾ ਹੈ ਕਿ ਇਹ ਕਿਹਦੇ ਐਫਰਟ ਆ ਜਿਹੜੇ ਕੰਮ ਕੀਤੇ ਹੋਏ ਨੇ।
ਦੋਸਤੋ, ਖਾਸ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੇ ਹਾਂ, ਗੱਲ ਰਣਜੀਤ ਨਗਰ ਦੀ ਕਰ ਰਹੇ ਹਾਂ। ਜਲੰਧਰ ਦੇ ਅਹ, ਰਣਨੀਤੀ ਬਣ ਚੁੱਕੀ ਹੈ, ਜਿਹੜੀਆਂ ਸਮੱਸਿਆਵਾਂ ਇਹ, ਇਹ ਸਰਕਾਰ ਫਿਰ ਤੋਂ ਲੋਕਾਂ ਨੂੰ ਲੋਲੀਪੌਪ ਦੇ ਰਹੀ ਹੈ ਕਿ ਜਾਂ ਸਰਕਾਰ ਕੁਝ ਕਰਨ ਦੇ ਮੂਡ ਚ ਹੈਗੀ ਹੈ?
ਸਰਕਾਰ ਇੱਕ ਸੌ ਇੱਕ ਪਰਸੈਂਟ ਮੈਂ ਕਹਿੰਦਾ ਸਾਰੀ ਜਨਤਾ ਨੂੰ ਪੰਜਾਬ ਸਰਕਾਰ ਲਾਰੇ ਲਾਣ ਡਈ ਆ। ਉਹ ਝੂਠੇ ਪੰਫਲੇਟ, ਝੂਠੀਆਂ ਆਪਣੀਆਂ ਨਗਰ ਨਿਗਮ ਦਾ ਉਹਨਾਂ
Preview.
ਉਹਨਾਂ ਨੇ ਇੱਕ ਜੀ ਉਹ ਆਪ ਦਾ ਐਮਸੀ, ਉਹ ਝੂਠ ਹਸ ਝੂਠ ਪ੍ਰਚਾਰ ਕਰਨ ਡਈ ਆ। ਉਹਨਾਂ ਨੇ ਲਾਰੇ ਲਾਤੇ ਲੋਕਾਂ ਨੂੰ, ਅਸੀਂ ਆਹ ਕਰਾਂਗੇ, ਇੰਨੇ ਸੌ ਪਤਾ ਨਹੀਂ ਇਲੈਕਟ੍ਰੋਨਿਕ ਬੱਸਾਂ। ਯਾਰ, ਸਾਡੇ ਪਹਿਲੋਂ ਜਿਹੜੇ ਬੰਦਿਆਂ ਦੀਆਂ ਅੱਜ ਵੀ ਮੇਰਾ ਖਿਆਲ ਕਾਰਪੋਰੇਸ਼ਨ 'ਚ ਧਰਨਾ ਲੱਗਾ ਆ, ਉਹਨਾਂ ਦੀਆਂ ਲੋਕਾਂ ਦੀਆਂ ਬੇਸਿਕ ਨੀਡ ਆ, ਸਟਰੀਟ ਲਾਈਟ ਵਾਲਿਆਂ ਦੀਆਂ ਪੇਮੈਂਟਾਂ, ਹੋਰ ਜਿਹੜੇ ਹੈਗੇ ਕੱਚੇ ਮੁਲਾਜ਼ਮ ਆ, ਉਹਨਾਂ ਦੀਆਂ ਆਊਟਸੋਰਸ ਤੇ ਲੱਗੇ ਆ, ਉਹਨਾਂ ਦੀਆਂ ਸੈਲਰੀਆਂ ਨਹੀਂ ਮਿਲਣ ਡੀਆਂ।
ਬੇਸਿਕ ਨੀਡਸ ਜਿਹੜੀਆਂ ਪੂਰੀਆਂ ਹੋਣੀਆਂ
ਯਾਰ, ਤੁਸੀਂ ਉਹਨਾਂ ਨੂੰ ਕਵਰ ਕਰ ਲਓ, ਸ਼ਹਿਰ ਸ਼ਹਿਰ ਦੀ ਸਮੱਸਿਆ ਆਪੇ ਹੋਲ ਹੱਲ ਹੋ ਜੂਗੀ।
ਆਪੇ ਅੱਧੀ ਹੱਲ ਹੋ ਜਾਣੀ।
ਜਦੋਂ ਜਿਹਦੇ ਬੰਦੇ ਦੇ ਚ- ਜਿਹੜਾ ਕਲਾਸ ਫੋਰ ਦਾ ਕਰ- ਉਹਨੂੰ ਸੈਲਰੀ ਨਹੀਂ ਮਿਲੂਗੀ ਤੇ ਉਹ ਵਿਚਾਰੇ ਨੇ ਸਟ੍ਰਾਈਕ ਹੀ ਕਰਨੀ ਆ। ਤੇ ਉਹ ਸਮੱਸਿਆ ਹੱਲ ਕਰ ਦਿਓ, ਇਲੈਕਟ੍ਰੋਨਿਕ ਬੱਸਾਂ ਜਾਂ ਉਹ ਵਾਲੀਆਂ ਬੱਸਾਂ ਨੂੰ ਛੱਡੋ, ਤੁਸੀਂ ਸ਼ਹਿਰ ਦੀ ਸਫਾਈ ਕਰ ਦਿਓ।
ਜੀ।
ਬੁਰਾ ਹਾਲ ਆ ਹਰ ਟਾਈਮ ਤੁਸੀਂ ਉਹ
ਥਾਂ ਥਾਂ ਤੇ ਕੂੜੇ ਦੇ ਡੰਪ ਲੱਗੇ ਪਏ ਨੇ ਸਰ। ਜਦੋਂ ਬਾਰਿਸ਼ ਆਂਦੀ ਹੈ, ਅਜੇ ਤੱਕ ਮੈਂ ਨਹੀਂ ਕਹਿ ਰਿਹਾ ਕਿ ਕਿਸੇ ਕਿਸੇ ਵੀ ਸਰਕਾਰ ਨੇ ਇਸ ਧਿਆਨ ਦਿੱਤਾ ਕਿ ਬਲੋਕੇਜ ਏਰੀਆ, ਬਲੋਕੇਜ ਦਾ ਕੋਈ ਹੱਲ ਨਹੀਂ ਨਿਕਲਿਆ। ਕੀ ਸਰ, ਕਿ ਪੰਜਾਹ ਸਾਲ ਪਹਿਲਾਂ ਦੇ ਸੀਵਰੇਜ ਪਏ ਹੋਣੇ ਜਿਹੜੇ ਹੱਲ ਨਹੀਂ ਹੋ ਰਿਹਾ, ਕਿ ਜਾਂ ਫਿਰ ਕੀ ਸਮੱਸਿਆ ਕੀ ਹੈ ਸਰ?
ਇਸ ਦੀ ਪੰਜਾਹ ਸਾਲ ਦੀ ਸਮੱਸਿਆ, ਸੀਵਰੇਜ ਜਿਹੜਾ ਪਿਆ ਉਹ ਬਿਲਕੁਲ ਠੀਕ ਆ, ਉਹ 'ਚ ਕੋਈ ਗਲਤੀ ਨਹੀਂ। ਕਮੀ ਹੈਗੀ ਸਾਡੇ ਸੀਵਰਮੈਨਾਂ ਦੀ। ਜੀ। ਸਾਡੇ ਸੀਵਰਮੈਨ ਪ੍ਰੋਪਰ ਕੰਮ ਨਹੀਂ ਕਰਨ ਦੇ, ਔਜ਼ਾਰ ਹੈ ਨਹੀਂ ਉਹਨਾਂ ਕੋਲ।
ਜੀ।
ਠੀਕ ਹੈ ਨਾ? ਤੇ ਸਰਕਾਰ ਨੇ ਜਿਹੜੇ ਉਹ ਬੰਦੇ ਪ੍ਰੋਪਰ ਉਹਨਾਂ ਨੂੰ ਸਫਾਈ ਕਰ ਦੇਣ ਤੇ ਸਾਨੂੰ ਰੇਨ ਬਰਸਾਤੀ ਪਾਣੀ ਦੀ ਸਮੱਸਿਆ ਨਾ ਹੋਵੇ, ਕਿਉਂਕਿ ਮੇਨ ਇਹ ਹੈ ਕਿ ਉਹਨਾਂ ਦੇ ਬਲੋਕੇਜ ਹੋ ਗਏ ਆ ਰੋਡ ਗਲੀਆਂ ਰੋਡ ਗਲੀਆਂ ਦੇ ਵਿੱਚ ਉਹ ਮਿੱਟੀ ਫਸੀ ਹੋਈ ਆ ਜਿਹੜੀਆਂ ਆਪਣੀਆਂ ਸੜਕਾਂ ਤੋਂ ਆ। ਅੱਗੇ ਅਸੀਂ ਕਾਂਗਰਸ ਸਰਕਾਰ ਸੀ, ਸਾਡੀ ਸਰਕਾਰ ਸੀਗੀ, ਅਸੀਂ ਉਹਨਾਂ ਨੂੰ ਅ, ਬਰਸਾਤਾਂ ਤੋਂ ਪਹਿਲਾਂ ਦੋ ਦੋ ਮਹੀਨੇ ਪਹਿਲਾਂ ਆਊਟਸੋਰਸ ਤੇ ਬੰਦੇ ਰੱਖ ਕੇ ਉਹ ਰੋਡ ਗਲੀਆਂ ਸਾਫ਼ ਕਰਾਉਂਦੇ ਆ। ਰੋਡ ਗਲੀਆਂ ਉੱਪਰੋਂ ਸਾਫ਼ ਹੋ ਜਾਂਦੀਆਂ, ਜਿਹੜੀਆਂ ਉਹਨਾਂ ਦੀ ਪਾਈਪ ਲਾਈਨ ਆ ਉਹ ਬਲੋਕ ਆ, ਉਹ ਆਪਾਂ ਉਹਨਾਂ ਦਾ ਹੱਲ ਨਹੀਂ ਕਰਦੇ। ਚਲੋ, ਜਦੋਂ ਬਰਸਾਤ ਪੈਂਦੀ ਹੌਲੀ ਹੌਲੀ ਪਾਣੀ ਟਾਈਮ ਲੱਗਦਾ ਟਾਈਮ, ਉਹ ਇਸੇ ਕਰਕੇ ਮਿੱਟੀ ਫਸੀ ਪਈ ਉਹਨਾਂ ਦੇ ਵਿੱਚ, ਮੇਨਟੇਨੈਂਸ ਹੈ ਨਹੀਂ ਉਹਦੀ।
ਮੇਨਲੀ ਮੇਨਲੀ ਜਿਹੜੇ ਸੀਵਰਮੈਨ ਦੀ ਆ, ਉਹ ਵਿਚਾਰਿਆਂ ਦੀ ਵੀ ਇਹੀ ਪ੍ਰੋਬਲਮ ਹੈ ਕਿ ਉਹਨਾਂ ਕੋਲ ਪ੍ਰੋਪਰ ਜਿਹੜੇ ਕਾਰਪੋਰੇਸ਼ਨ ਤੋਂ ਔਜ਼ਾਰ ਮਿਲਣੇ ਚਾਹੀਦੇ ਆ, ਨਵੀਂ ਮਸ਼ੀਨਰੀ ਦਾ ਪ੍ਰੋਪਰ ਕੰਮ ਹੋਣਾ ਚਾਹੀਦਾ। ਜੇ ਉਹਨਾਂ ਵਿਚਾਰਿਆਂ ਕੋਲ ਵੀ ਹੋਏਗਾ ਤਾਂ ਉਹ ਕਰਨਗੇ। ਆਪਣੇ ਵੱਲੋਂ ਪੁਰਜ਼ੋਰ ਲਾਉਂਦੇ ਹੈਗੇ ਆ, ਪਰ ਇਹ ਹੈ ਕਿ ਉਹ ਅ, ਸਰਕਾਰ ਵੱਲੋਂ ਜਿਹੜੀ ਚੀਜ਼ਾਂ ਫੈਸਿਲਿਟੀਆਂ ਚਾਹੀਦੀਆਂ ਉਹਨਾਂ ਨੂੰ ਨਹੀਂ ਮਿਲਦੀਆਂ। ਇਸ ਕਰਕੇ ਉਹ ਜਿਹੜੀ ਪ੍ਰੋਬਲਮ ਹੈ ਡੇ ਬਾय ਡੇ ਇੱਕ ਮੇਜਰ ਪ੍ਰੋਬਲਮ ਬਣ ਰਹੀ ਹੈ।
ਜੀ।
ਇੱਕ ਕਹਿ ਲਓ ਨਾ, ਕਹਿੰਦੇ ਨਹੀਂ ਹੁੰਦੇ ਕਿ ਇੱਕ ਛੋਟੇ ਜਿਹੀ ਮਿੱਟੀ ਤੋਂ ਇੱਕ ਪਹਾੜ ਬਣ ਰਿਹਾ ਉਸ ਚੀਜ਼ ਦਾ।
ਹਾਂਜੀ, ਬਿਲਕੁਲ ਬਿਲਕੁਲ। ਅੱਛਾ ਮੈਡਮ, ਤੁਸੀਂ ਦੱਸੋ ਕਿ ਜਿਹੜੀ ਇੱਕ ਸੀਵਰਮੈਨ ਦੀ ਚਲੋ ਗੱਲ ਕਰੀਏ ਜਾਂ ਸਫਾਈ ਕਰਮਚਾਰੀ ਦੀ, ਆਖਰ ਡਿਊਟੀ ਦਾ ਟਾਈਮ ਕੀ ਹੁੰਦਾ?
ਇਹ ਚੀਜ਼ ਹੋ ਰਹੀ। ਡਿਊਟੀ ਦਾ ਟਾਈਮ ਤੇ ਸਵੇਰੇ ਸ਼ੁਰੂ ਹੋ ਜਾਂਦਾ ਉਹਨਾਂ ਦਾ ਤੇ ਪੰਜ ਵਜੇ ਤੱਕ ਹੁੰਦਾ ਡਿਊਟੀ ਦਾ ਟਾਈਮ ਉਹਨਾਂ ਦਾ।
ਪਰ ਮੈਡਮ, ਅਸੀਂ ਦੇਖਿਆ ਕਿ ਸਵੇਰ ਦੇ ਟਾਈਮ ਹੀ ਸਫਾਈ ਕਰਮਚਾਰੀ ਇੱਕ ਵਾਰੀ ਸਫਾਈ ਹਲਕਾ ਹਲਕਾ ਝਾੜੂ ਲਗਾਉਂਦਾ, ਉਸ ਤੋਂ ਬਾਅਦ ਨਾ ਦੁਪਹਿਰ ਨੂੰ ਨਾ ਸ਼ਾਮ ਨੂੰ ਸਫਾਈ ਨਹੀਂ ਹੁੰਦੀ ਉਹਦੀ।
ਸਫਾਈ ਨਹੀਂ ਹੁੰਦੀ ਮੇਨਲੀ। ਫਿਰ ਉਹੀ ਹੁਣ ਦੋ ਸਾਲ ਤੋਂ ਤਾਂ ਬਿਲਕੁਲ ਵੀ ਨਹੀਂ।
ਹੂੰ ਹੂੰ
ਉਹਨਾਂ ਜੋ ਸਰਕਾਰ ਦੇ ਸਿਸਟਮ ਹੈਗਾ ਹੈ, ਬਿਲਕੁਲ ਹੀ ਅਹ, ਬਿਲਕੁਲ ਡਮੀ ਸਿਸਟਮ ਹੈ ਉਸ ਚੀਜ਼ ਦਾ, ਕਿਉਂਕਿ ਉਹਨਾਂ ਦੀ ਡਿਊਟੀਆਂ ਲਗਾਓ ਤਾਂ ਕਿ ਉਹ ਆਪਣਾ ਕੰਮ ਕਰਨਗੇ।
ਜੀ ਬਿਲਕੁਲ।
ਜੇ ਆਪਾਂ ਅਸੀਂ ਕਿਸੇ ਨੂੰ ਉਸ ਚੀਜ਼ ਦਾ ਕਵਾਂਗੇ ਹੀ ਨਹੀਂ, ਉਹਨਾਂ ਨੂੰ ਇੱਕ ਅਸੀਂ ਆ ਹੁਣ ਅਸੀਂ ਕਹੀਦਾ ਕਿ ਹਾਂ ਜੀ, ਇੱਥੋਂ ਦੀ ਇਹ ਚੀਜ਼ ਬੇਟਾ ਕਰਕੇ ਜਾਣੀ ਹੈ, ਨੈਕਸਟ ਦੁਪਹਿਰ ਤੱਕ ਉਹਨਾਂ ਦਾ ਉਹ ਕੰਮ ਕਲੀਅਰ ਹੋਣਾ ਚਾਹੀਦਾ ਹੈਗਾ। ਸ਼ਾਮ ਨੂੰ ਉਹਨਾਂ ਦੀ ਆਹ ਚੀਜ਼ ਦੀ ਪ੍ਰੋਬਲਮ ਆ ਗਈ ਆ, ਗਟਰ ਦੀ ਸੀਵਰੇਜ ਦੀ ਪ੍ਰੋਬਲਮ ਆ, ਬੇਟਾ ਉੱਥੇ ਚੱਲਦੇ ਤਿੰਨ ਵਜੇ ਚਾਹੇ ਚੱਲਦਾ ਹੀ, ਅਸੀਂ ਕਰਵਾਈਦਾ ਸੀਗਾ।
ਜੀ।
ਹੁਣ ਇਹ ਦੋ ਸਾਲ ਦੇ ਗੈਪ ਕਾਰਨ ਬਿਲਕੁਲ ਹੀ ਜਿਹੜਾ ਸਿਸਟਮ ਹੈ ਖਰਾਬ ਹੋ ਚੁੱਕਾ ਹੈ।
ਜਿੱਤੇ ਭਾਈ, ਇੱਕ ਵੱਡਾ ਸਵਾਲ ਹੈ ਜਨਤਾ ਦਾ, ਮੇਰਾ ਨਹੀਂ, ਖਾਸ ਤੌਰ ਤੇ ਇੱਕ ਵੱਡਾ ਸਵਾਲ ਹੈ। ਅੱਛਾ, ਜਿਹੜੇ ਅ, ਸਫਾਈ ਕਰਮਚਾਰੀ ਹੁੰਦੇ, ਇੱਕ ਤੇ ਹੁੰਦੇ ਤੇ ਸਰਕਾਰ ਦੇ ਮੁਲਾਜ਼ਮ ਵੀ ਹੁੰਦੇ ਆ।
ਸਰਕਾਰ ਦੇ ਹੁਣ ਇਸ ਟਾਈਮ, ਪਹਿਲਾਂ ਅੱਗੇ ਨਾ ਸੁਸਾਇਟੀਆਂ ਹੁੰਦੀਆਂ ਸੀ, ਉਹ ਸੁਸਾਇਟੀਆਂ ਨੂੰ ਸਫਾਈ ਲਈ ਨਾ ਮਹੱਲਾ ਮਹੱਲਿਆਂ ਨੂੰ ਉਹ ਪੰਜ ਪੰਜ ਦਸ ਦਸ ਜਿੰਨੀ ਕੁ ਉਹਨਾਂ ਦੀ ਨੀਡ ਜ਼ਰੂਰਤ ਹੁੰਦੀ, ਉਹਨੂੰ ਡੀਸੀ ਰੇਟ ਤੇ ਰੱਖਿਆ ਜਾਂਦਾ ਸੀਗਾ ਤੇ ਉਹ ਰੱਖ ਲੈਂਦੇ ਸੀਗੇ, ਸੁਸਾਇਟੀ ਨੂੰ ਉਹਦੀ ਪੇਮੈਂਟ ਹੁੰਦੀ। ਉਸ ਤੋਂ ਬਾਅਦ ਪਿਛਲੇ ਬੀਜੇਪੀ ਅਕਾਲੀ ਸਰਕਾਰ ਸਰਕਾਰ ਨੇ ਉਹਨਾਂ ਨੂੰ ਪੱਕੇ ਕਰ ਦਿੱਤਾ ਸੀ। ਚਲੋ ਪੱਕੇ ਕੀਤਾ ਉਹਨਾਂ ਨੂੰ, ਬਹੁਤ ਵਧੀਆ। ਉਸ ਤੋਂ ਬਾਅਦ ਇਹਨਾਂ ਨੇ ਸੁਸਾਇਟੀਆਂ ਨੂੰ ਕੋਈ ਆਊਟਸੋਰਸ ਤੇ ਜਾਂ ਉਹਨਾਂ ਡੀਸੀ ਰੇਟ ਤੇ ਕੋਈ ਵੀ ਮੁਲਾਜ਼ਮ ਨਹੀਂ ਰੱਖਿਆ ਗਿਆ। ਉਹਨਾਂ ਦੀ ਜੇ ਕਿੱਤੇ ਤੋਂ ਵੀ ਉਹਨਾਂ ਨੂੰ ਘੱਟ ਹਿਸਾਬ ਦੇ ਨਾਲ ਪੈਸੇ ਮਿਲਦੇ ਆ ਤੇ ਉਹ ਫਿਰ ਇਸ ਕਰਕੇ ਤਿਆਰ ਵੀ ਨਹੀਂ ਹੈਗੇ। ਤੇ ਇਹਨਾਂ ਨੂੰ ਸੁਸਾਇਟੀਆਂ ਨੂੰ ਮੈਂ ਤਾਂ ਕਹਿੰਦਾ ਇਹ ਆ ਸਾਡੀ ਸਲਾਹ ਕਿ ਉਹ ਜਿਸ ਇਲਾਕੇ ਦੀਆਂ ਸੁਸਾਇਟੀਆਂ, ਚਾਹੇ ਮੰਦਿਰ ਆ, ਗੁਰਦੁਆਰਾ, ਕਿਸੇ ਇਲਾਕੇ ਦੀ ਵੈਲਫੇਅਰ ਸੁਸਾਇਟੀ ਆ, ਉਹਦੇ ਅਟੈਚ ਕਰਕੇ ਤੇ ਉਹ ਬੰਦੇ ਨੂੰ, ਮੁਲਾਜ਼ਮਾਂ ਨੂੰ ਡੀਸੀ ਰੇਟ ਤੇ ਰੱਖ ਕੇ ਆਪਣੇ ਇਲਾਕੇ ਦੀਆਂ ਸਫਾਈਆਂ ਹੋ ਸਕਦੀਆਂ।
ਜੀ ਜਿੱਤੇ ਬਾਈ, ਅੱਠ ਅੱਠ ਘੰਟੇ ਸਫਾਈ ਕਰਮਚਾਰੀਆਂ ਦੀ ਡਿਊਟੀ ਹੈ ਤੇ ਨੈਚੁਰਲ ਗੱਲ ਹੈ, ਜਿਹੜੇ ਪੁਰਾਣੇ ਮੁਲਾਜ਼ਮ ਨੇ, ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੀ ਸੱਠ ਸੱਤਰ ਸੱਠ ਪੰਤਾਲੀ ਚਾਲੀ ਪੰਜਾਹ ਸੱਠ ਸੱਤਰ ਦੇ ਕਰੀਬ ਤੋਂ ਸਰਕਾਰੀ ਉਹਨਾਂ ਦੀ ਸੈਲਰੀ ਵੀ ਹੋਵੇਗੀ। ਮਗਰ ਦੇਖੋ, ਆਲਮੋਸਟ ਬਹੁਤ ਘੱਟ ਖੁਦ ਉਹ ਸਰਕਾਰੀ ਮੁਲਾਜ਼ਮ ਤੁਹਾਨੂੰ ਕੰਮ ਕਰਦੇ ਦਿਖਦੇ ਨਾ, ਉਹਨਾਂ ਨੇ ਅੱਗੇ ਚਾਰ ਚਾਰ ਪੰਜ ਪੰਜ ਹਜ਼ਾਰ ਤੇ ਬੰਦੇ ਰੱਖੇ ਆ। ਕਿਆ ਇੱਕ ਸਰਕਾਰੀ ਮੁਲਾਜ਼ਮ ਹੋਏ, ਸਰਕਾਰੀ ਦਫ਼ਤਰ 'ਚ ਜਾਂਦਾ ਹੋਏ, ਹੁਣ ਸਰਕਾਰੀ ਦਫ਼ਤਰ ਦਾ ਕੋਈ ਕਲਰਕ ਲੱਗਾ, ਕੋਈ ਡੀਸੀ ਲੱਗਾ, ਕੁਝ ਵੀ ਲੱਗਾ, ਕਿਆ ਉਹ ਵੀ ਆਪਣੇ ਬੇਸ ਤੇ ਕੋਈ ਅੱਧੇ ਦਾ ਬੰਦੇ ਰੱਖ ਸਕਦਾ ਕਿ ਇਹਨਾਂ ਨੂੰ ਲੋੜ ਹੈ ਕਿ ਇਹ ਵੈਸੇ ਕਾਨੂੰਨੀ ਤੌਰ ਤੇ ਰੱਖ ਸਕਦੇ ਨੇ ਕਿ ਨਹੀਂ ਰੱਖ ਸਕਦੇ ਸਰ?
ਸਰ, ਇਹ ਕਾਨੂੰਨੀ ਤੌਰ ਤੇ ਤਾਂ ਨਹੀਂ ਰੱਖ ਸਕਦੇ।
ਜੀ।
ਇਹ ਇਹਨਾਂ ਦੀ ਮਿਊਚੁਅਲ ਅੰਡਰਸਟੈਂਡਿੰਗ ਹੀ ਆ।
ਜੀ।
ਜਿਹੜਾ ਕ- ਜਾਂ ਕਿਸੇ ਦਾ ਕੋਈ ਮਦਰ ਹੈਗੀ ਆ, ਫਾਦਰ ਹੈ, ਬਿਮਾਰ ਹੈਗਾ, ਉਹ ਆਪਣੇ ਮਤਲਬ ਕਿ ਉਹਦਾ ਬੇਟਾ ਕਿਤੇ ਕੋਈ ਪੜ੍ਹਦਾ ਜਾਂ ਕੋਈ, ਉਹ ਕਹਿੰਦੇ ਕਿ ਚਲੋ ਸਾਡੇ ਦੋ ਘੰਟੇ ਦਾ ਕੰਮ ਆ ਤੇ ਉਹਨੂੰ ਇੱਕ ਅਸੀਂ ਅੱਗੇ ਅਪਾਇੰਟ ਕਰ ਲੈਂਦੇ ਆ ਤੇ ਉਹ ਆਪ ਨਾਲ ਆ ਜਾਂਦੇ ਜਾਂ ਕੋਈ ਉਹ ਸਫਾਈ ਜਿਹੜਾ ਸੁਪਰਵਾਈਜ਼ਰ ਉਹ ਕਹਿੰਦਾ ਮੇਰੇ ਏਰੀਆ ਸਾਫ਼ ਹੋਣਾ ਚਾਹੀਦਾ ਤੇ ਜਿਹੜੇ ਕਾਉਂਸਲਰ ਆ ਜਾਂ ਇਲਾਕਾ ਨਿਵਾਸੀ ਆ, ਉਹ ਕਹਿੰਦੇ ਸਾਡੇ ਸਫਾਈ ਹੋ ਗਈ।
ਜੀ। ਜੀ
ਉਹਨਾਂ ਨੂੰ ਇਹ ਲੈਣਾ ਦੇਣਾ ਨਹੀਂ ਕਿ ਇਹ ਕੌਣ ਕਰਕੇ ਗਿਆ।
ਜੀ
ਜੇ ਜਿਹੜਾ ਵੀ ਮੁਲਾਜ਼ਮ ਹੈਗਾ ਆ, ਉਹ ਆਪਣੇ ਕਿਸੇ ਤੋਂ
Preview.
ਤੋਂ ਵੀ ਉਹ ਸਫਾਈ ਕਰਾ ਜਾਂਦਾ, ਉਹ ਕਹਿੰਦਾ ਮੈਨੂੰ ਸਫਾਈ ਜਿਹੜਾ
ਮਤਲਬ ਅਸੀਂ ਕਹਿ ਸਕਦੇ ਹਾਂ ਸਿਸਟਮ ਜਿਹੜਾ ਕਿਤੇ ਨਾ ਕਿਤੇ ਜਿਹੜਾ ਇਹ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ, ਸਿਸਟਮ ਨੂੰ ਬਣਾਇਆ ਨਹੀਂ ਜਾ ਰਿਹਾ। ਸਰ, ਇੱਕ ਸਾਲ ਦੇ ਵਿੱਚੋਂ ਮੇਰੇ ਖਿਆਲ ਨਾਲ ਸੱਤ, ਅੱਠ, ਨੌਂ, ਦਸ ਕਮਿਸ਼ਨਰ, ਕਾਰਪੋਰੇਸ਼ਨ ਦੇ ਕਮਿਸ਼ਨਰ ਚੇਂਜ ਹੋ ਚੁੱਕੇ ਨੇ। ਕੀ ਕਾਰਨ ਉਹ ਕੰਮ ਨਹੀਂ ਕਰਨਾ ਚਾਹੁੰਦੇ, ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਹੈ ਜਾਂ ਜਨਤੇ ਤੋਂ ਟਿਕ ਕੇ ਨਹੀਂ ਆਉਂਦੇ? ਮੈਡਮ, ਤੁਸੀਂ ਦੱਸੋ ਇਸ ਬਾਰੇ।
ਦੇਖੋ, ਜਿੱਦਾਂ ਹੁਣ ਤੁਸੀਂ ਆਪ ਹੀ ਕਹਿਤਾ ਕਿ ਇੱਕ ਸਾਲ ਦੇ ਵਿੱਚ ਪੰਜ ਛੇ ਕਮਿਸ਼ਨਰ ਆਪਣੇ ਚੇਂਜ ਹੋ ਗਏ ਆ।
ਬਿਲਕੁਲ ਬਿਲਕੁਲ।
ਇਹ ਸਰਕਾਰ ਦੀ ਹੀ ਨਾਕਾਮਯਾਬੀ ਹੈ ਮੇਰੇ ਖਿਆਲ ਉੱਤੇ, ਕੰਮ ਕਰਾਉਣਾ ਨਹੀਂ ਚਾਹੁੰਦੇ ਹਨਾ, ਸਹੀ ਤਰੀਕੇ ਨਾਲ ਜਿਹੜਾ ਹੋਣਾ ਚਾਹੀਦਾ, ਕਿਉਂਕਿ ਕੋਈ ਵੀ ਜੇ ਅਸੀਂ ਕਿਸੇ ਕਮਿਸ਼ਨਰ ਦੀ ਗਲਤੀ ਨਹੀਂ ਕੱਢਾਂਗੇ, ਉਹ ਬਿਲਕੁਲ ਆਪਣੇ ਹਿਸਾਬ ਨਾਲ ਇੱਕ ਸਹੀ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਆ।
ਹੂੰ ਹੂੰ ਜੀ।
ਵਨ ਮੰਥ ਉਹਨਾਂ ਨੂੰ ਹੁੰਦਾ ਆ ਉਸ ਏਰੀਏ ਨੂੰ ਅੰਡਰਸਟੈਂਡ ਕਰਨ ਦਾ, ਹਨਾ, ਕਿ ਇਹ ਚੀਜ਼ ਸਿਸਟਮ ਇੱਥੇ ਖਰਾਬ ਹੈ ਤੇ ਇੱਥੇ ਇਹ ਚੀਜ਼ ਚਾਹੀਦੀ, ਉਹ ਚੀਜ਼ ਚਾਹੀਦੀ। ਜਦ ਤੱਕ ਉਹਨਾਂ ਦੇ ਐਕਸ਼ਨ ਦਾ ਟਾਈਮ ਆਉਂਦਾ ਹੈ, ਤਦ ਤੱਕ ਉਹਨਾਂ ਦੀ ਸਰਕਾਰ ਟ੍ਰਾਂਸਫਰ ਕਰ ਦਿੰਦੀ।
ਜੀ।
ਇਹ ਸਾਨੂੰ ਨਹੀਂ ਪਤਾ ਹੁਣ ਉਹਨਾਂ ਦੇ ਕਾਰਨ ਕਿ ਐਕਸ਼ਨ ਨਹੀਂ ਕਰਾਉਣਾ ਚਾਹੁੰਦੇ, ਕਿ ਉਹ ਕੰਮ ਪ੍ਰੋਪਰ ਕਰਵਾਉਣਾ ਚਾਹੁੰਦੇ, ਸਫਾਈ ਨਹੀਂ ਕਰਵਾਉਣਾ ਚਾਹੁੰਦੇ ਜਾਂ ਕੋਈ ਵੀ ਡਿਵੈਲਪਮੈਂਟ ਲਈ ਨਹੀਂ ਕਰਵਾਉਣਾ ਚਾਹੁੰਦੇ। ਉਹ ਫਿਰ ਕਮਿਸ਼ਨਰ ਚੇਂਜ ਹੋ ਜਾਏਗਾ, it means ਜਦੋਂ ਨਵਾਂ ਆਏਗਾ, ਨਵੇਂ ਦੇ ਵੀ ਉਹੀ ਪ੍ਰੋਸੈਸ ਸਟਾਰਟ ਕਰੇਗਾ। ਐਦਾਂ ਹੀ ਇੱਕ ਸਾਲ ਟੋਟਲੀ ਕੋਈ ਕੰਮ ਨਹੀਂ ਹੋਇਆ, ਚਾਹੇ ਉਹ ਸੜਕਾਂ ਦਾ ਹੋਏ, ਚਾਹੇ ਉਹ ਸੀਵਰੇਜ ਦਾ ਹੋਏ, ਚਾਹੇ ਕੋਈ ਵੀ ਹੋਏ।
ਜੀ। ਮੈਡਮ, ਕਿਵੇਂ ਇਸ ਤਰ੍ਹਾਂ ਤੇ ਨਹੀਂ ਕਿ ਜਿਹੜਾ ਕਮਿਸ਼ਨ ਨਵਾਂ ਆਂਦਾ, ਸਰਕਾਰ ਦੇ ਘਪਲਿਆਂ ਦੇ ਜਦੋਂ ਫਾਈਲਾਂ ਖੁੱਲਣ ਲੱਗਦੀਆਂ ਜਾਂ ਤੇ ਫਿਰ ਉਹ
ਮੈਂ ਤੁਹਾਨੂੰ ਸਿਸਟਮ ਦੀ ਹੀ ਗੱਲ ਕਰ ਰਹੀ ਹਾਂ, ਮੈਂ ਗੱਲ ਹੀ ਸਿਸਟਮ ਦੀ ਹੀ ਕਰ ਰਹੀ ਹਾਂ ਕਿ ਜਦ ਤੱਕ ਉਹ ਅੰਡਰਸਟੈਂਡ ਕਰਦਾ ਆ, ਜਦ ਤੱਕ ਉਹ ਤੇ ਐਕਸ਼ਨ ਲੈਣ ਦੀ ਉਹਦੀ ਟਾਈਮ ਆਂਦਾ ਆ, ਉਹਨੂੰ ਪੂਰੀ ਨੌਲੇਜ ਹੋ ਜਾਂਦੀ ਹੈ, ਤਦ ਤੱਕ ਸਰਕਾਰ ਉਹਦੀ ਟ੍ਰਾਂਸਫਰ ਕਰ ਦਿੰਦੀ ਹੈ।
ਜੀ। ਬਿਲਕੁਲ। ਮਤਲਬ ਕਹਿ ਕਹਿ ਸਕਦਾ ਕਿ ਜਨਤਾ ਦਾ ਪੈਸਾ ਜਾਂ ਜਨਤਾ ਫਿਰ ਗੁੰਮਰਾਹ ਦੀ ਗੁੰਮਰਾਹੀ ਹੈ। ਜਦ ਭਾਈ, ਕੀ ਮੰਗ ਹੈ ਤੁਹਾਡੀ? ਮਤਲਬ ਹੁਣ ਜਿਹੜੀ ਮੇਨ ਮੇਜਰ ਤੁਹਾਡੇ ਵਾਰਡ ਦੀ ਕੀ ਸਮੱਸਿਆ ਤੇ ਦੁਨੀਆ ਨੂੰ, ਜਨਤਾ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਨਤਾ ਨੂੰ ਮੇਰੇ ਸਮੱਸਿਆ ਤਾਂ ਮੇਨ ਕੋਈ ਇੱਥੇ ਸਾਡਾ ਛੋਟਾ ਜਿਹਾ ਵਾਰਡ ਇਹ ਬਹੁਤ ਇੱਥੇ ਲੋਕ ਜੈਂਟਲਮੈਨ ਰਹਿੰਦੇ ਆ।
ਜੀ।
ਵਾਰਡ ਨੰਬਰ ਹੁਣ ਜਿਹੜਾ ਪੰਦਰਾਂ ਸੀ, ਉਹ ਤੋਂ ਉੱਨੀ ਹੋ ਗਿਆ।
ਜੀ।
ਤੇ ਇੱਥੇ ਦੇ ਲੋਕਾਂ ਦੀ ਸਮੱਸਿਆ ਤਾਂ ਕੋਈ ਹੁਣ ਹੈ ਨਹੀਂ। ਸਾਡੇ ਸਟਰੀਟ ਲਾਈਟਾਂ ਆ, ਸੀਵਰੇਜ ਤੇ ਵਾਟਰ ਸਪਲਾਈ ਆ।
ਜੀ। ਜੀ। ਜੀ।
ਠੀਕ ਆ, ਇੱਕ ਦੋ ਗਲੀਆਂ ਦੀ ਪ੍ਰੋਬਲਮ ਹੈਗੀ ਪਿਛਲੇ ਕਈ ਮ- ਮਹੀਨਿਆਂ ਤੋਂ ਕਿ ਪਾਣੀ ਰੇਤ ਵਾਲਾ ਆ ਰਿਹਾ, ਤੇ ਮੈਂ ਉਹਦੀਆਂ ਪਰ ਕਾਰਪੋਰੇਸ਼ਨ ਨਗਰ ਨਿਗਮ ਦੇ ਵਿੱਚ ਆਪਣੇ ਔਰ ਜਿਹੜੇ ਓਐਨਐਮ ਦੇ ਆ, ਉਹਨਾਂ ਨੂੰ ਮੈਂ ਇਹਦੇ ਬਾਰੇ ਵਿੱਚ ਉਹ ਲਿਆਉਣ ਡਿਆ।
ਜੀ।
ਸਾਨੂੰ ਸਮੱਸਿਆ ਆਉਣ ਡੀਆਂ ਕਿਉਂਕਿ ਮੇਨਟੇਨੈਂਸ ਦੇ ਜਿਹੜੇ ਸਾਡੇ ਟੈਂਡਰ ਲੱਗਦੇ ਆ,
ਜੀ।
ਦੋ ਸਾਲ ਤੋਂ ਨਹੀਂ ਲੱਗੇ ਸੀ।
ਉਹ ਨਹੀਂ ਲੱਗੇ ਸੀ, ਉਹ ਪਿਛਲੇ ਲੱਗੇ ਨਹੀਂ, ਹੁਣ ਇਹਨਾਂ ਨੇ ਸ਼ਾਇਦ ਲਾਏ ਆ ਤੇ ਹੁਣ ਉਹ ਦੇਖਾਂਗੇ ਅੱਗੇ ਜੇ ਅਸੀਂ ਪਬਲਿਕ ਦੀ ਜੋ ਵੀ ਹੈਗੀ ਡਿਮਾਂਡ ਸਾਡੀ ਆ ਤੇ ਅਸੀਂ
ਮੈਡਮ, ਕਈ ਲੋਕਾਂ ਨੇ ਆਪਣੇ ਸਟੈਂਡ ਜਿਹੜੇ ਗਵਾ ਲਏ ਨੇ, ਜੇ ਮਤਲਬ ਕਈ ਅਸੀਂ ਪਾਰਟੀਆਂ ਦੇ, ਤੇ ਤੁਸੀਂ ਇੱਕੋ ਪਾਰਟੀ ਨਾਲ ਲੰਬੇ ਸਮੇਂ ਤੋਂ ਜੁੜੇ ਆ, ਕੀ ਕਾਰਨ ਤੁਹਾਨੂੰ ਹੋਰ ਕੋਈ ਪਾਰਟੀਆਂ ਦੀ ਆਫਰ ਨਹੀਂ ਆਈ ਜਾਂ ਨਜ਼ਰ ਨਹੀਂ ਆਈ ਜਾਂ ਤੁਹਾਡਾ ਦਿਲ ਨਹੀਂ ਕਰਦਾ ਜਾਣ ਨੂੰ?
ਦੇਖੋ ਜੀ, ਪਾਰਟੀਆਂ ਤਾਂ ਜਿੱਦਾਂ ਤੁਸੀਂ ਹੁਣ ਆਪ ਹੀ ਕਹਿ ਦਿੱਤਾ ਕਿ ਸਟੈਂਡ ਸਾਰਿਆਂ ਨੇ ਆਪਣੇ ਗਵਾ ਲਏ ਆ।
ਇੱਕ ਚੀਜ਼ ਹੈ, ਮੇਰੇ ਦੇਖੋ ਫੋਟੋ ਵੀ ਲੱਗੀ ਹੋਈ ਹੈ, ਤੁਸੀਂ ਦੇਖਿਆ ਹੋਣਾ ਮਹਾਰਾਜਾ ਰਣਜੀਤ ਸਿੰਘ ਦੀ। ਬੰਦੇ ਦਾ ਇੱਕ ਸਟੈਂਡ ਹੋਣਾ ਚਾਹੀਦਾ ਹੈ, ਹਨਾ? ਕਹਿੰਦੇ ਨਾ ਬਾਪ ਇੱਕ ਹੋਤਾ ਹੈ, ਠੀਕ ਹੈ ਨਾ? ਕੰਮ ਕਰਨਾ ਹੈ, ਅਸੀਂ ਇੱਕ ਆਪਣੇ ਘਰ 'ਚ ਰਹਿ ਕੇ ਵੀ ਕਰ ਸਕਦੇ ਹਾਂ, ਬਾਹਰ ਵੀ ਉਹੀ ਦੋ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ।
ਜੀ ਜੀ
ਪਰਿਵਾਰ ਜਾਵਾਂਗੇ, ਗੈਸਟ ਬਣ ਕੇ ਜਾਵਾਂਗੇ, ਚਾਰ ਦਿਨ ਤਾਂ ਸਾਡਾ ਆਦਰਮਾਨ ਹੋਊਗਾ, ਪੰਜਵੇਂ ਦਿਨ ਫਿਰ ਉਹ ਚੀਜ਼ ਨਹੀਂ। ਆਪਣੇ ਘਰ 'ਚ ਅਸੀਂ ਰੋਬ ਨਾਲ, ਹੱਕ ਨਾਲ ਕਰਾ ਸਕਦੇ ਹਾਂ। ਤਾਂ ਜਿਸ ਲਈ ਅਸੀਂ ਖੜੇ ਹਾਂ, ਜਿਸ ਲਈ ਅਸੀਂ ਜ਼ਬਾਨ ਦੇਤੀ ਹੈ, ਬੰਦਾ ਜ਼ਬਾਨ ਤੇ ਔਰ ਆਪਣੇ ਸਟੈਂਡ ਤੇ ਰਹਿਣਾ ਚਾਹੀਦਾ। ਇਹੀ ਮੇਰੀ ਸੋਚ ਆ। ਇਸੇ ਕਾਰਨ ਜੇ ਵੀ ਮੈਂ ਕਿਸੇ ਨੂੰ ਆਪਣੀ ਜ਼ਬਾਨ ਦਿੰਦੀ ਹਾਂ, ਮੈਂ ਪੂਰੀ ਕਰਕੇ ਰੱਖਦੀ।
ਕੀ ਅਪੀਲ ਕਰਦੇ ਹੋ ਜਨਤਾ ਨੂੰ ਤੁਸੀਂ?
ਮੈਂ ਜਨਤਾ ਨੂੰ ਬਸ ਇਹੀ ਅਪੀਲ ਕਰਦੀ ਪਈ ਹਾਂ ਕਿ ਵੋਟਾਂ ਕਾਰਪੋਰੇਸ਼ਨ ਦੀ ਆ ਗਈਆਂ, ਮੇਰੇ ਵੱਲੋਂ ਬਸ ਇੱਕ ਇਹੀ ਅਪੀਲ ਹੈ, ਕੰਮ ਨੂੰ, ਡਿਵੈਲਪਮੈਂਟ ਨੂੰ ਔਰ ਸੱਚਾਈ ਨੂੰ, ਜੇ ਇਹ ਤਿੰਨਾਂ ਚੀਜ਼ਾਂ ਨੂੰ ਤੁਸੀਂ ਅੱਗੇ ਰੱਖ ਕੇ, ਮੋਹਰੇ ਰੱਖ ਕੇ ਤੁਸੀਂ ਵੋਟ ਪਾਓਗੇ ਤਾਂ ਇਹ ਵੀ ਸਾਡਾ ਪੰਜਾਬ ਵੀ ਬਾਹਰ ਨਾਲੋਂ ਘੱਟ ਨਹੀਂ ਹੋਏਗਾ, ਸਾਡਾ ਜਲੰਧਰ ਵੀ, ਮੇਰਾ ਵਾਰਡ ਵੀ ਬਾਹਰ ਨਾਲੋਂ ਕਦੀ ਘੱਟ ਨਹੀਂ ਬਣੇਗਾ। ਤੁਹਾਡਾ ਸਾਥ ਮੈਨੂੰ ਬਹੁਤ ਜ਼ਰੂਰੀ ਚਾਹੀਦਾ ਹੈ। ਮੈਂ ਆਪਣੇ ਮੇਰੇ ਚਾਹੇ ਤੁਸੀਂ ਰਿਕਾਰਡ ਕਢਾ ਲਓ ਕਿ ਪੰਜ ਸਾਲ ਦੇ ਪੂਰੇ ਟੈਨਿਓਰਾਂ ਦੇ ਵਿੱਚੋਂ ਦੀ ਬਾਕੀਆਂ ਦੇ ਔਰ ਮੇਰੇ ਟੈਨਿਓਰ ਚੋਂ ਜੇ ਮੈਂ ਕੰਮ ਕੀਤਾ ਆ, ਮੈਂ ਪਹਿਲਾਂ ਵੀ ਕਹਿੰਨੀ, ਮੇਰੇ ਮੂੰਹ ਤੇ ਨਹੀਂ, ਜੇ ਮੈਂ ਕੰਮ ਕੀਤਾ ਹੈ ਤਾਂ ਮੈਨੂੰ ਵੋਟ ਦਿਓ ਤਾਂ ਕਿ ਮੈਂ ਨੈਕਸਟ ਵੀ ਆਪਣੀ ਡਿਵੈਲਪਮੈਂਟ ਜਿਹੜੀ ਰਹਿ ਗਈ ਹੈ ਉਹ ਪੂਰੀ ਕਰ ਸਕਾਂ। Thank you.
Vote ਕਿੰਨੀ ਹੈ ਟੋਟਲ ਤੁਹਾਡੀ?
ਫਿਫਟੀ ਸੈਵਨ ਹੰਡਰਡ ਸਮਥਿੰਗ ਹੈ।
ਸਤਾਵਨ। ਜੀ ਦੋਸਤੋ, ਅੱਜ ਅਸੀਂ ਗੱਲ ਕੀਤੀ ਹੈ ਖਾਸ ਤੌਰ ਤੇ ਜਲੰਧਰ ਦੇ ਸਟੈਂਡਿੰਗ ਨੇਤਾ ਦੀ, ਜਿਨ੍ਹਾਂ ਦਾ ਸਟੈਂਡ ਲੰਬੇ ਸਮੇਂ ਤੋਂ ਰਿਹਾ, ਇੱਕੋ ਪਾਰਟੀ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਰਹਿਣਾ। ਮੀਂਹ ਆਈ, ਹਨੇਰੀ ਆਈ, ਤੂਫਾਨ ਆਇਆ, ਝੱਖੜ ਆਇਆ, ਮਗਰ ਪਾਰਟੀ ਨੇ ਨਾ ਇਹਨਾਂ ਦਾ ਤੇ ਨਾ ਡੋਲੀ ਮੈਡਮ ਦਾ, ਆਪਣੇ ਭਾਈ ਜੀਤੇ ਹੁਣਾਂ ਨੇ ਪਾਰਟੀ ਦਾ ਸਾਥ ਛੱਡਿਆ, ਨਾ ਪਾਰਟੀ ਇਹਨਾਂ ਨੂੰ ਛੱਡਣ ਦਿੱਤਾ। ਦੋਸਤੋ, ਅਸੀਂ ਚਾਹੁੰਦੇ ਹਾਂ ਕਿ ਹਰ ਤਰੀਕੇ ਦੇ ਨਾਲ ਹੋਰ ਵੀ ਤੁਹਾਨੂੰ ਜਲੰਧਰ ਦੀ ਸਮੱਸਿਆ ਲੈ ਕੇ ਆਵਾਂਗੇ। ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ, Aaj Tak Aamne Saamne, Jalandhar ਤੋਂ।
Channels Television's breaking news.